Rohani Nagri channel ਤੇ welcome ਹੈ ਸਾਰੇ ਹੀ ਸਤਿਕਾਰਯੋਗ ਦੋਸਤਾਂ ਦਾ। ਦੋਸਤੋ, ਅੱਜ ਦੁਸ਼ਮਣ ਨੂੰ ਬਰਬਾਦ ਕਰਨੇ ਦੇ ਲਈ ਸ਼ਾਬਰ Mantar, ਯਾਨੀ ਕਿ ਭੈਰੋਂ ਬਾਬਾ ਜੀ ਦਾ ਸ਼ਾਬਰ Mantar ਲੈ ਕੇ ਹਾਜ਼ਰ ਹੋਏ ਹਾਂ। ਇਸ ਸ਼ਾਬਰ Mantar ਦੇ ਨਾਲ ਤੁਸੀਂ ਆਪਣੇ ਦੁਸ਼ਮਣ ਨੂੰ, ਆਪਣੇ ਬੈਰੀ ਨੂੰ ਜੋ ਕਿ ਬਰਬਾਦ ਕਰ ਸਕਦੇ ਆ, ਜਿਹਨੇ ਤੁਹਾਡੇ ਤੇ ਬਹੁਤ ਕੁਝ ਕੀਤਾ, ਤੁਹਾਨੂੰ ਜ਼ਿਆਦਾ ਕੁਝ ਕਰਨੇ ਦੀ ਜ਼ਰੂਰਤ ਨਹੀਂ ਪਵੇਗੀ। ਇਸ ਭੈਰੋਂ ਬਾਬਾ ਜੀ ਦੇ ਸ਼ਾਬਰ Mantar ਦੇ ਨਾਲ ਤੁਸੀਂ ਆਪਣੇ ਦੁਸ਼ਮਣ ਨੂੰ, ਆਪਣੇ ਬੈਰੀ ਨੂੰ ਬਰਬਾਦ ਹੁੰਦਾ ਦੇਖ ਸਕਦੇ ਆ। ਲੇਕਿਨ ਗੱਲ ਇਹ ਹੈ ਕਿ ਇਸ Mantar ਨੂੰ ਸਿੱਧ ਕਰਨੇ ਦੇ ਲਈ ਤੁਹਾਨੂੰ ਸਮੇਂ ਦੀ ਵੀ ਜ਼ਰੂਰਤ ਪੈਣੀ ਹੈ ਅਤੇ ਕਿਹੜੀ ਵਿਧੀ ਦੇ ਨਾਲ ਕਿੰਨੇ ਦਿਨਾਂ ਦੇ ਵਿੱਚ ਇਹ ਸਿੱਧ ਹੋਵੇਗਾ, ਕੀ ਕੀ ਸਮਾਨ ਚਾਹੀਦਾ, ਸਾਰਾ ਕੁਝ ਤੁਹਾਨੂੰ ਮੈਂ ਦੱਸਾਂਗਾ। ਦੋਸਤੋ, ਇਸ Mantar ਨੂੰ, ਜਾਣੀ ਕਿ ਕਾਲ ਭੈਰੋਂ ਬਾਬਾ ਜੀ ਦੇ ਸ਼ਾਬਰ Mantar ਨੂੰ ਜੋ ਕਿ ਸਿੱਧ ਕਰਨੇ ਦੇ ਲਈ 41 ਦਿਨ ਦਾ ਸਮਾਂ ਚਾਹੀਦਾ ਔਰ ਜਿਹਦੇ ਵਿੱਚ ਰੋਜ਼ 3 ਮਾਲਾਂ ਇਸ Mantar ਦੀਆਂ ਜਾਪ ਕਰਨੀਆਂ ਪੈਣਗੀਆਂ ਔਰ ਕਾਲਾ ਆਸਣ ਹੋਣਾ ਚਾਹੀਦਾ, ਕਾਲਾ ਤੁਹਾਡਾ ਬਾਣਾ ਹੋਣਾ ਚਾਹੀਦਾ, ਵਸਤਰ ਤੁਹਾਡੇ, ਔਰ ਮਾਲਾ ਵੀ ਕਾਲੀ ਹਕੀਕਾਂ ਦੀ ਹਕੀਕੀ ਮਾਲਾ ਤੇ ਇਹ Mantar ਜਾਪ ਕਰਨਾ ਹੈ। ਜਿਹਦੇ ਲਈ ਸਮਾਨ ਜੋ ਲੱਗੇਗਾ ਉਹ ਇਹ ਹੈ ਕਿ 7 ਤਰ੍ਹਾਂ ਦੀ ਮਠਿਆਈ ਲੱਗੇਗੀ, ਇੱਕ ਦਾਰੂ ਦੀ ਬੋਤਲ ਲੱਗਣੀ ਹੈ, ਸ਼ਰਾਬ ਦੀ ਬੋਤਲ ਜਾਣੀ, ਬੱਕਰੇ ਦੀ ਕਲੇਜੀ, ਬੱਕਰੇ ਦਾ ਮਾਸ, 7 ਇਲਾਇਚੀਆਂ, 7 ਲੌਂਗ, 7 ਪਤਾਸੇ, ਇੱਕ ਕੜਵਾ ਪਾਨ, ਇੱਕ ਮਿੱਠਾ ਪਾਨ। ਇਹ ਸਾਰਾ ਸਮਾਨ ਜਾਂ ਤਾਂ ਬਾਬਾ ਕਾਲ ਭੈਰੋਂ ਦੇ ਮੰਦਿਰ ਦੇ ਵਿੱਚ ਵੀ ਤੁਸੀਂ ਦੇ ਸਕਦੇ ਹੋ, ਜਾਂ ਫਿਰ ਕਿਸੇ ਉਜਾੜ ਦੇ ਵਿੱਚ ਜਾਂ ਸ਼ਮਸ਼ਾਨ ਦੇ ਵਿੱਚ ਵੀ ਦੇ ਸਕਦੇ ਹੋ। ਜਿਸ ਦਿਨ ਤੁਸਾਂ ਨੇ ਇਹ ਸਾਧਨਾ ਸ਼ੁਰੂ ਕਰਨੀ ਹੈ, ਇਹ ਸਾਰਾ ਸਮਾਨ ਉਸ ਦਿਨ ਦੇਣਾ ਹੈ ਔਰ ਉਸ ਤੋਂ ਬਾਅਦ ਜਿਸ ਦਿਨ ਆਖਰੀ ਦਿਨ ਹੋਵੇਗਾ ਉਸ ਦਿਨ ਵੀ ਇਹ ਸਾਰਾ ਸਮਾਨ ਤੁਹਾਨੂੰ ਦੇਣਾ ਪੈਣਾ ਹੈ। ਇਹ ਜੋ ਕਾਲ ਭੈਰੋਂ ਜੀ ਦਾ Mantar ਹੈ, ਪਹਿਲਾਂ Mantar ਸੁਣ ਲਓ। ਉਸ ਤੋਂ ਪਹਿਲਾਂ ਇਹ ਆ ਕਿ ਜਿਨ੍ਹਾਂ ਨੇ ਵੀ ਇਸ ਕਾਲ ਭੈਰੋਂ ਜੀ ਦੀ ਸਾਧਨਾ ਕਰਨੀ ਹੈ ਉਹ ਆਪਣੇ ਗੁਰੂ ਜੀ ਦੀ ਇਜਾਜ਼ਤ ਲੈ ਕੇ ਕਰ ਸਕਦਾ ਹੈ। ਗੁਰੂ ਦੀ ਇਜਾਜ਼ਤ ਤੋਂ ਬਿਨਾਂ ਮੁਸ਼ਕਲ ਹੋ ਜਾਂਦਾ ਫਿਰ, ਕਿਉਂਕਿ ਗੁਰੂ ਤੋਂ ਬਿਨਾਂ ਰੱਖਿਆ ਨਹੀਂ ਕੋਈ ਵੀ ਕਰ ਸਕਦਾ। ਜੇਕਰ ਤੁਹਾਡੇ ਗੁਰੂ ਤੁਹਾਨੂੰ ਇਜਾਜ਼ਤ ਦਿੰਦੇ ਤਾਂ ਬੜੀ ਖੁਸ਼ੀ ਨਾਲ ਕਰ ਸਕਦੇ ਆ। ਲਓ, Mantar ਇਸ ਤਰ੍ਹਾਂ ਹੈ। ਓਮ ਨਮੋ ਆਦੇਸ਼ ਗੁਰੂ ਕਾ, ਕਾਲਾ ਭੈਰੋਂ ਕਾਲੀ ਰਾਤ, ਕਾਲਾ ਭੈਰੋਂ ਭੇਜੂ ਅੱਧੀ ਰਾਤ, ਬੈਠਾ ਹੋ ਤਾਂ ਬਿਠਾ ਕੇ ਮਾਰ, ਖੜਾ ਹੋ ਤਾਂ ਗਿਰਾ ਕੇ ਮਾਰ, ਲੇਟਾ ਹੋ ਤੋ ਛਾਤੀ ਬੈਠ, ਕਲੇਜਾ ਖਾ, ਰਤਕ ਪਾਨ ਕਰ, ਮਾਰ ਮਾਰ ਰੇ ਅਮੁਖ। ਜਿੱਥੇ ਅਮੁਖ ਸ਼ਬਦ ਆਉਂਦਾ ਹੈ, ਉੱਥੇ ਤੁਸੀਂ ਆਪਣੇ ਦੁਸ਼ਮਣ ਦਾ ਨਾਮ ਲੈਣਾ ਹੈ। ਸ਼ਤਰੂ ਕੋ ਮਾਰ, ਨਾ ਮਾਰੇ ਤਾਂ ਮਾਤਾ ਕਾਲਕਾ ਕੀ ਆਣ, ਗੁਰੂ ਗੋਰਖਨਾਥ ਕੀ ਆਣ, ਦੁਹਾਈ ਸ਼ਿਵ ਗੌਰਾ ਪਾਰਵਤੀ ਕੀ। ਸ਼ਬਦ ਸਾਚਾ ਪਿੰਡ ਕਾਚਾ, ਦੇਖੂੰ ਰੇ ਕਾਲ ਭੈਰੋਂ ਤੇਰੇ ਸ਼ਬਦ ਕਾ ਤਮਾਸ਼ਾ। ਇਹ Mantar ਹੈ ਦੋਸਤੋ। ਇਸ Mantar ਨੂੰ ਪਹਿਲਾਂ ਚੰਗੀ ਤਰ੍ਹਾਂ ਕੰਠ ਕਰਕੇ ਦੱਸੀ ਹੋਈ ਵਿਧੀ ਦੇ ਅਨੁਸਾਰ ਹੀ ਇਹਦਾ ਜਾਪ ਕਰਨਾ ਹੈ, ਜਿੰਨੇ ਦਿਨ ਦੀ ਸਾਧਨਾ ਦੱਸੀ ਹੈ। ਲੇਕਿਨ ਇਹ ਭੈਰੋ ਬਾਬਾ ਜੀ ਦਾ ਸ਼ਾਬਰ Mantar ਕਿਹੋ ਜਿਹਾ ਲੱਗਾ, ਇਹ ਵੀਡੀਓ ਕਿਹੋ ਜਿਹੀ ਲੱਗੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਹੈ। ਜਿਹੜੇ ਦੋਸਤ ਇਸ ਚੈਨਲ ਤੇ ਨਵੇਂ ਨੇ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨੀ ਹੈ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣੀ ਹੈ। ਜਲਦ ਹੀ ਇੱਕ ਨਵੇਂ Mantar ਪਾਠ ਦੇ ਨਾਲ ਹਾਜ਼ਰ ਹੋਵਾਂਗੇ। ਸੋ ਜਦ ਤੱਕ ਲਈ ਜੈ ਪੀਰਾਂ ਦੀ।